ਭਗਵਾਨ ਦਾਦਾ ਅਜਿਹੇ ਕਲਾਕਾਰ ਸਨ ਜਿਨ੍ਹਾਂ ਨੇ ਬਹੁਤ ਹਿੱਟ ਫਿਲਮਾਂ ਦਿੱਤੀਆਂ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਬਹੁਤ ਵਧੀਆ ਰਹੀਆਂ ਹਨ, ਜਿਨ੍ਹਾਂ ਨੂੰ ਅੰਤਰਰਾਸ਼ਟਰੀ ਪੱਧਰ ਤੇ ਪ੍ਰਸਿੱਧੀ ਮਿਲੀ ਹੈ। ਭਗਵਾਨ ਦਾਦਾ ਨੂੰ ਉਹਨਾਂ ਦੇ ਸਾਥੀ ਭਗਵਾਨ ਵੀ ਕਹਿੰਦੇ ਸਨ, ਕਿਉਂਕਿ ਉਹ ਆਪਣੇ ਸਾਥੀਆਂ ਦੀ ਬਹੁਤ ਮਦਦ ਕਰਦੇ ਸਨ ਅਤੇ ਉਹਨਾਂ ਵਿੱਚ ਹਰਮਨ ਪਿਆਰੇ ਸਨ। ਫਿਲਮ ਕਲਾਕਾਰ ਭਗਵਾਨ ਦਾਦਾ ਦਾ ਜਨਮ ਉੱਨੀ ਸੌ ਤੇਰਾਂ ਨੂੰ ਮਹਾਰਾਸ਼ਟਰ ਦੇ ਅਮਰਾਵਤੀ ਵਿੱਚ ਭਗਵਾਨ ਅੱਬਾਜੀ ਪਲਬ ਦੇ ਰੂਪ ਵਿੱਚ ਹੋਇਆ।
ਉਹ ਕੱਪੜਾ ਮਿੱਲ ਮਜ਼ਦੂਰ ਦੇ ਬੇਟੇ ਸਨ, ਜੋ ਮੁੰਬਈ ਦੀਆਂ ਕੱਪੜਾ ਮਿੱਲਾਂ ਦੇ ਵਿੱਚ ਕੰਮ ਕਰਦੇ ਸਨ ਅਤੇ ਫਿਲਮਾਂ ਦੇ ਦੀਵਾਨੇ ਸਨ। ਭਗਵਾਨ ਦਾਦਾ ਦਾ ਪਰਿਵਾਰ ਮਰਾਠੀ ਸੀ। ਉਹਨਾਂ ਨੇ ਖੁਦ ਵੀ ਮਜ਼ਦੂਰੀ ਕੀਤੀ ਹੈ, ਲੇਕਿਨ ਫਿਲਮਾਂ 'ਚ ਜਾਣਾ ਉਹਨਾਂ ਦਾ ਸੁਪਨਾ ਸੀ। ਉਹਨਾਂ ਨੂੰ ਸਾਇਲੈਂਟ ਫਿਲਮਾਂ ਦੇ ਵਿੱਚ ਛੋਟੀਆਂ-ਛੋਟੀਆਂ ਭੂਮਿਕਾਵਾਂ ਮਿਲੀਆਂ, ਜਿਸ ਕਰਕੇ ਉਹ ਵੱਖ-ਵੱਖ ਸਟੂਡੀਓ ਨਾਲ ਜੁੜ ਗਏ। ਉਹਨਾਂ ਨੇ ਵੱਖ-ਵੱਖ ਸਟੂਡੀਓ ਤੇ ਵੱਖ-ਵੱਖ ਲੋਕਾਂ ਦੇ ਨਾਲ ਕੰਮ ਕਰਕੇ ਫਿਲਮ ਨਿਰਮਾਣ ਸਿੱਖਿਆ ਅਤੇ ਉਸ ਸਮੇਂ ਵਿੱਚ ਪੈਂਹਠ ਹਜ਼ਾਰ ਵਿੱਚ ਘੱਟ ਬਜਟ ਦੀ ਫਿਲਮ ਵੀ ਬਣਾਈ। ਉਹ ਕਸਟਿਊਮ ਡਿਜ਼ਾਈਨ, ਕਲਾਕਾਰਾਂ ਦੇ ਲਈ ਖਾਣਾ ਅਤੇ ਹਰ ਚੀਜ਼ ਦਾ ਪ੍ਰਬੰਧ ਕਰਦੇ ਸਨ। ਉਹਨਾਂ ਨੇ ਸਾਇਲੈਂਟ ਫਿਲਮਾਂ ਦੇ ਦੌਰ ਵਿੱਚ ਕ੍ਰਿਮੀਨਲ ਫਿਲਮ ਦੀ ਸ਼ੁਰੂਆਤ ਕੀਤੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਭਗਵਾਨ ਦਾਦਾ ਦਾ ਮੰਨਣਾ ਸੀ ਕਿ ਫਿਲਮ ਅਜਿਹੀ ਬਣਾਓ ਜੋ ਲੋਕਾਂ 'ਚ ਪਸੰਦ ਆਵੇ, ਜਿਸ ਕਰਕੇ ਉਹਨਾਂ ਨੇ ਹਮੇਸ਼ਾ ਹੀ ਅਜਿਹੀਆਂ ਫਿਲਮਾਂ ਦਾ ਨਿਰਮਾਣ ਕੀਤਾ ਹੈ ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। ਉੱਨੀ ਸੌ ਅਠੱਤੀ ਵਿੱਚ ਚੰਦਰ ਰਾਓ ਕਦਮ ਦੇ ਨਾਲ ਆਪਣੀ ਪਹਿਲੀ ਫਿਲਮ ਬਹਾਦਰ ਕਿਸਾਨ ਦਾ ਸਹਿ ਨਿਰਦੇਸ਼ਨ ਕੀਤਾ। ਉੱਨੀ ਸੌ ਅਠੱਤੀ ਤੋਂ ਲੈ ਕੇ ਉੱਨੀ ਸੌ ਉਣੰਜਾ ਤੱਕ ਉਹਨਾਂ ਨੇ ਘੱਟ ਬਜਟ ਦੀਆਂ ਕਈ ਸਟੰਟ ਅਤੇ ਐਕਸ਼ਨ ਫਿਲਮਾਂ ਦਾ ਨਿਰਦੇਸ਼ਨ ਦਿੱਤਾ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ, ਕਿਉਂਕਿ ਇਹਨਾਂ ਫਿਲਮਾਂ ਦੀ ਮੁੱਖ ਕਹਾਣੀ ਮਜ਼ਦੂਰਾਂ ਦੇ ਇਰਦ-ਗਿਰਦ ਘੁੰਮਦੀ ਸੀ। ਉਹ ਮਜ਼ਦੂਰਾਂ ਦੀਆਂ ਸਮੱਸਿਆਵਾਂ ਨੂੰ ਸਾਹਮਣੇ ਲੈ ਕੇ ਆਏ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਵੀ ਕੀਤਾ। ਉਹਨਾਂ ਨੇ ਇੱਕ ਤਮਿਲ ਫਿਲਮ ਮੋਹਣੀ ਦੇ ਵਿੱਚ ਕੰਮ ਕੀਤਾ, ਜਿਸ ਵਿੱਚ ਐਸ ਕੇ ਰਾਧਾ ਤੇ ਸ਼੍ਰੀਲੰਕਾ ਦੀ ਅਭਿਨੇਤਰੀ ਥਾਬਮਣੀ ਦੇਵੀ ਨੇ ਵੀ ਐਕਟਿੰਗ ਕੀਤੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਉੱਨੀ ਸੌ ਬਤਾਲੀ ਦੇ ਇੱਕ ਸੀਨ ਦੌਰਾਨ ਉਹਨਾਂ ਨੇ ਅਭਿਨੇਤਰੀ ਲਲਿਤਾ ਪਵਾਰ ਨੂੰ ਜ਼ੋਰਦਾਰ ਥੱਪੜ ਮਾਰਿਆ। ਇਸੇ ਗਲਤੀ ਕਾਰਨ ਉਹਨਾਂ ਦੀ ਅੱਖ ਦਾ ਨੁਕਸਾਨ ਕਾਫੀ ਹੋਇਆ, ਜਿਸ ਕਰਕੇ ਚਿਹਰੇ ਦਾ ਪਾਸਾ ਲਕਵਾ ਮਾਰ ਗਿਆ, ਕਿਉਂਕਿ ਅੱਖ ਦੀ ਨਸ ਫਟ ਗਈ ਸੀ। ਤਿੰਨ ਸਾਲ ਦੇ ਇਲਾਜ ਦੇ ਬਾਅਦ ਲਲਿਤਾ ਪਵਾਰ ਦੀ ਇਹ ਅੱਖ ਖਰਾਬ ਹੋ ਗਈ। ਉੱਨੀ ਸੌ ਬਤਾਲੀ ਵਿੱਚ ਜਾਗਰਤੀ ਪਿਕਚਰ ਦੇ ਨਾਲ ਉਹ ਨਿਰਮਾਤਾ ਬਣ ਗਏ ਅਤੇ ਕੁਝ ਜ਼ਮੀਨ ਖਰੀਦੀ ਅਤੇ ਉੱਨੀ ਸੌ ਸੰਤਾਲੀ ਵਿੱਚ ਚੈਂਬੂਰ ਵਿੱਚ ਜਾਗਰਤੀ ਸਟੂਡੀਓ ਦੀ ਸਥਾਪਨਾ ਕੀਤੀ। ਰਾਜ ਕਪੂਰ ਉਹਨਾਂ ਦੇ ਵਧੀਆ ਦੋਸਤ ਸਨ, ਜੋ ਹਰ ਸਮੇਂ ਉਹਨਾਂ ਨੂੰ ਵਧੀਆ ਰਾਏ ਦਿੰਦੇ ਸਨ, ਕਿਉਂਕਿ ਰਾਜ ਕਪੂਰ ਨੂੰ ਭਗਵਾਨ ਦੀ ਐਕਟਿੰਗ ਅਤੇ ਇਨਸਾਨ ਤੌਰ ਤੇ ਬਹੁਤ ਪਸੰਦ ਸਨ, ਜਿਸ ਕਰਕੇ ਕੋਈ ਵੀ ਸਲਾਹ ਕਰਨੀ ਹੁੰਦੀ ਉਹ ਰਾਜ ਕਪੂਰ ਨਾਲ ਗੱਲਬਾਤ ਕਰਦੇ। ਰਾਜ ਕਪੂਰ ਦੀ ਸਲਾਹ ਤੇ ਹੀ ਉਹਨਾਂ ਨੇ ਫਿਲਮ ਅਲਬੇਲਾ ਨੂੰ ਬਣਾਇਆ ਹੈ, ਜਿਸ ਵਿੱਚ ਭਗਵਾਨ ਅਤੇ ਗੀਤਾ ਬਾਲੀ ਨੇ ਐਕਟਿੰਗ ਕੀਤੀ ਹੈ। ਇਸ ਫਿਲਮ ਦਾ ਸੰਗੀਤ ਚਿਤਲਕਰ ਰਾਮਚੰਦਰ ਯਾਨੀ ਕਿ ਸੀ ਰਾਮਚੰਦਰ ਨੇ ਦਿੱਤਾ। ਅਲਬੇਲਾ ਇੱਕ ਬਹੁਤ ਵੱਡੀ ਹਿੱਟ ਫਿਲਮ ਸੀ। ਅਲਬੇਲਾ ਦੇ ਬਾਅਦ ਭਗਵਾਨ ਨੇ ਸੀ ਰਾਮਚੰਦਰ ਅਤੇ ਗੀਤਾ ਬਾਲੀ ਨੂੰ ਫਿਰ ਤੋਂ ਝਮੇਲਾ ਫਿਲਮ ਦੇ ਵਿੱਚ ਇੱਕ ਸਾਥ ਕੰਮ ਕੀਤਾ।
ਉਹਨਾਂ ਨੇ ਅਲਬੇਲਾ ਦੀ ਸਫਲਤਾ ਦੀ ਫਾਰਮੂਲਾ ਟਾਈਪ ਫਿਲਮ ਨੂੰ ਫਿਰ ਤੋਂ ਬਣਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੂੰ ਥੋੜ੍ਹੀ ਸਫਲਤਾ ਮਿਲੀ। ਉੱਨੀ ਸੌ ਛਪੰਜਾ ਵਿੱਚ ਉਹਨਾਂ ਨੇ ਭਾਗਮ ਭਾਗ ਫਿਲਮ ਦਾ ਨਿਰਦੇਸ਼ਨ ਕੀਤਾ ਤੇ ਐਕਟਿੰਗ ਵੀ ਕੀਤੀ। ਇਸ ਦੇ ਬਾਅਦ ਭਗਵਾਨ ਦੀ ਕੋਈ ਵੀ ਫਿਲਮ ਹਿੱਟ ਨਹੀਂ ਹੋਈ, ਜਿਸ ਕਰਕੇ ਉਹਨਾਂ ਨੇ ਫਿਲਮ ਦਾ ਨਿਰਮਾਣ ਅਤੇ ਨਿਰਦੇਸ਼ਨ ਕਰਨਾ ਛੱਡ ਦਿੱਤਾ। ਜੂਹੂ ਵਿੱਚ ਆਪਣੇ ਪੱਚੀ ਕਮਰਿਆਂ ਵਾਲਾ ਵਾਟਰਪਰੂਫ ਬੰਗਲਾ ਅਤੇ ਆਪਣੀਆਂ ਸੱਤ ਕਾਰਾਂ ਨੂੰ ਵੇਚ ਦਿੱਤਾ। ਉਹਨਾਂ ਨੂੰ ਜੋ ਵੀ ਭੂਮਿਕਾਵਾਂ ਮਿਲੀਆਂ, ਉਹਨਾਂ ਨੇ ਕਰ ਲਈਆਂ। ਝਨਕ ਝਨਕ ਪਾਇਲ ਬਾਜੇ, ਚੋਰੀ ਚੋਰੀ, ਗੇਟਵੇ ਆਫ ਇੰਡੀਆ ਦੇ ਇਲਾਵਾ ਹੋਰ ਵੀ ਕਈ ਫਿਲਮਾਂ ਹਨ ਜਿਨ੍ਹਾਂ ਵਿੱਚ ਉਹਨਾਂ ਨੇ ਕੰਮ ਕੀਤਾ। ਕਈ ਫਿਲਮਾਂ ਵਿੱਚ ਉਹਨਾਂ ਨੇ ਡਾਂਸ ਵੀ ਕੀਤਾ। ਉਹਨਾਂ ਦੇ ਡਾਂਸ ਸਟੈਪ ਨੂੰ ਬਹੁਤ ਪਸੰਦ ਕੀਤਾ ਗਿਆ। ਅਮਿਤਾਭ ਬੱਚਨ ਦੁਆਰਾ ਉਹਨਾਂ ਦੇ ਡਾਂਸ ਸਟੈਪ ਨੂੰ ਵਰਤਿਆ ਗਿਆ। ਉਹਨਾਂ ਤੇ ਲਿਖੀ ਕਿਤਾਬ ਵਿੱਚ ਕਿਹਾ ਗਿਆ ਹੈ ਕਿ ਭਗਵਾਨ ਦੇ ਜ਼ਿਆਦਾਤਰ ਦੋਸਤ ਉਹਨਾਂ ਦਾ ਸਾਥ ਛੱਡ ਗਏ, ਸਿਵਾਏ ਸੀ ਰਾਮਚੰਦਰ, ਓਮ ਪ੍ਰਕਾਸ਼ ਅਤੇ ਗੀਤਕਾਰ ਰਜਿੰਦਰ ਕ੍ਰਿਸ਼ਨ ਦੇ, ਜੋ ਉਹਨਾਂ ਨੂੰ ਚਾਲ ਵਿੱਚ ਮਿਲਦੇ ਰਹੇ। ਚਾਰ ਫਰਵਰੀ ਦੋ ਹਜ਼ਾਰ ਦੋ ਨੂੰ ਦਾਦਰ ਵਿੱਚ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਅਤੇ ਦੇਹਾਂਤ ਹੋ ਗਿਆ। ਪਹਿਲਾਂ ਉਹ ਕੱਪੜਾ ਮਿੱਲ ਵਿੱਚ ਕੰਮ ਕਰਦੇ ਸਨ। ਬਾਅਦ ਵਿੱਚ ਉਹਨਾਂ ਨੇ ਫਿਲਮਾਂ ਦੇ ਵਿੱਚ ਨਵੇਂ ਟ੍ਰੈਂਡ ਪੇਸ਼ ਕੀਤੇ। ਬਿਨਾਂ ਬਾਡੀ ਡਬਲ ਸਟੰਟ ਕਰਨ ਦੀ ਉਹਨਾਂ ਨੇ ਸ਼ੁਰੂਆਤ ਕੀਤੀ ਸੀ। ਪਰਫੈਕਸ਼ਨ ਤੇ ਉਹ ਇੰਨਾ ਧਿਆਨ ਦਿੰਦੇ ਸਨ ਕਿ ਇੱਕ ਸੀਨ ਵਿੱਚ ਉਹਨਾਂ ਨੇ ਅਸਲੀ ਨੋਟਾਂ ਦੀ ਬਰਸਾਤ ਕਰ ਦਿੱਤੀ। ਉਹ ਪੱਚੀ ਕਮਰੇ ਅਤੇ ਸੱਤ ਲਗਜ਼ਰੀ ਗੱਡੀਆਂ ਦੇ ਮਾਲਕ ਸਨ। ਹਰ ਰੋਜ਼ ਸੈੱਟ ਤੇ ਉਹ ਨਵੀਂ ਕਾਰ ਵਿੱਚ ਆਉਂਦੇ ਸਨ। ਹਾਲਾਂਕਿ ਇੱਕ ਗਲਤ ਕਦਮ ਦੀ ਵਜ੍ਹਾ ਨਾਲ ਉਹਨਾਂ ਦਾ ਸਟਾਰਡਮ ਖਤਮ ਹੋ ਗਿਆ, ਜਿਸ ਕਰਕੇ ਬੰਗਲਾ, ਕਾਰ ਸਭ ਕੁਝ ਵੇਚਣਾ ਪੈ ਗਿਆ ਅਤੇ ਆਖਰੀ ਵਕਤ ਉਹਨਾਂ ਨੇ ਚਾਲ ਵਿੱਚ ਗੁਜ਼ਾਰਿਆ। ਐਕਟਰ, ਡਾਇਰੈਕਟਰ, ਕਮੇਡੀ ਦੇ ਕਿੰਗ ਭਗਵਾਨ ਦਾਦਾ ਨੂੰ ਪਹਿਲਵਾਨੀ ਦਾ ਕਾਫੀ ਸ਼ੌਕ ਰਿਹਾ ਹੈ। ਉਹ ਅਕਸਰ ਪਹਿਲਵਾਨੀ ਕੰਪੀਟੀਸ਼ਨ ਵਿੱਚ ਹਿੱਸਾ ਲੈਂਦੇ ਸਨ। ਉੱਨੀ ਸੌ ਅਠੱਤੀ ਤੋਂ ਲੈ ਕੇ ਉੱਨੀ ਸੌ ਉਣੰਜਾ ਤੱਕ ਭਗਵਾਨ ਦਾਦਾ ਨੇ ਘੱਟ ਬਜਟ ਦੀਆਂ ਕਈ ਫਿਲਮਾਂ ਡਾਇਰੈਕਟ ਕੀਤੀਆਂ। ਫਿਰ ਉਹਨਾਂ ਨੇ ਹਾਲੀਵੁੱਡ ਦੀ ਫਿਲਮ ਡੋਰੋਥੀ ਲੈਮੋਰ ਦਾ ਰੀਮੇਕ ਕੀਤਾ, ਜਿਸ ਨੂੰ ਸਾਊਥ ਵਿੱਚ ਬਣਾਇਆ ਗਿਆ। ਇਸ ਫਿਲਮ ਦੇ ਵਿੱਚ ਚੰਦੂ ਨਾਮ ਦੇ ਇੱਕ ਹਾਥੀ ਨੇ ਮੁੱਖ ਰੋਲ ਪਲੇ ਕੀਤਾ ਸੀ। ਇਹ ਫਿਲਮ ਹਾਥੀ ਦੇ ਇਰਦ-ਗਿਰਦ ਘੁੰਮਦੀ ਸੀ। ਫਿਲਮਾਂ ਦੇ ਵਿੱਚ ਐਕਸ਼ਨ ਸੀਨ ਉਹ ਖੁਦ ਕਰਿਆ ਕਰਦੇ ਸਨ, ਜਿਸ ਕਰਕੇ ਉਹਨਾਂ ਨੇ ਹੀ ਬਿਨਾਂ ਬਾਡੀ ਡਬਲ ਸਟੰਟ ਕਰਨ ਦੀ ਸ਼ੁਰੂਆਤ ਕੀਤੀ, ਕਿਉਂਕਿ ਅਮਰੀਕਨ ਐਕਟਰ ਡਗਲਸ ਫੇਅਰਬੈਂਕਸ ਅਜਿਹੇ ਕਲਾਕਾਰ ਸਨ ਜੋ ਕਦੇ ਵੀ ਬਾਡੀ ਡਬਲ ਦਾ ਇਸਤੇਮਾਲ ਨਹੀਂ ਕਰਦੇ ਸੀ। ਰਾਜ ਕਪੂਰ ਅਤੇ ਭਗਵਾਨ ਦਾਦਾ ਵਧੀਆ ਦੋਸਤ ਸਨ। ਰਾਜ ਕਪੂਰ ਨੇ ਹੀ ਉਹਨਾਂ ਨੂੰ ਸਲਾਹ ਦਿੱਤੀ ਸੀ ਕਿ ਉਹ ਕਿਸੇ ਸੋਸ਼ਲ ਮੈਸੇਜ ਤੇ ਫਿਲਮ ਬਣਾਵੇ। ਰਾਜ ਕਪੂਰ ਦੇ ਸੁਝਾਅ ਤੇ ਹੀ ਉਹਨਾਂ ਨੇ ਅਲਬੇਲਾ ਫਿਲਮ ਬਣਾਈ, ਜੋ ਕਾਫੀ ਵਧੀਆ ਰਹੀ। ਫਿਲਮ ਰਿਲੀਜ਼ ਦੇ ਬਾਅਦ ਇਹ ਫਿਲਮ ਉੱਨੀ ਸੌ ਇਕਵੰਜਾ ਦੀ ਤੀਜੀ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਸੀ। ਉਹ ਸਿਨੇਮੇ ਦੀ ਦੁਨੀਆ ਦੇ ਵਿੱਚ ਸਭ ਤੋਂ ਵਧੀਆ ਫਿਲਮ ਬਣਾਉਣਾ ਚਾਹੁੰਦੇ ਸਨ, ਲੇਕਿਨ ਇੱਕ ਫਿਲਮ ਦੇ ਵਿੱਚ ਉਹਨਾਂ ਨੇ ਸਾਰਾ ਪੈਸਾ ਲਗਾ ਦਿੱਤਾ, ਜਿਸ ਕਰਕੇ ਉਹਨਾਂ ਦੇ ਬੰਗਲੇ, ਗੱਡੀਆਂ ਸਭ ਕੁਝ ਚਲੇ ਗਿਆ ਅਤੇ ਸੜਕ ਤੇ ਆ ਗਏ।
ਆਰਥਿਕ ਤੰਗੀ ਦੇ ਕਾਰਨ ਉਹਨਾਂ ਨੇ ਮੁੰਬਈ ਦੀ ਚਾਲ ਵਿੱਚ ਆਪਣਾ ਜੀਵਨ ਗੁਜ਼ਾਰਿਆ, ਲੇਕਿਨ ਕਈ ਦੋਸਤ ਉਹਨਾਂ ਦੀ ਮਦਦ ਕਰਦੇ ਸਨ। ਅਖੀਰ ਵਿੱਚ ਅਜਿਹਾ ਸਮਾਂ ਆਇਆ ਕਿ ਜਦੋਂ ਉਹਨਾਂ ਨੇ ਸ਼ਰਾਬ ਦਾ ਸਹਾਰਾ ਲੈਣਾ ਸ਼ੁਰੂ ਕਰ ਦਿੱਤਾ ਅਤੇ ਸ਼ਰਾਬ ਪੀਣ ਕਰਕੇ ਉਹਨਾਂ ਦੀ ਜ਼ਿਆਦਾ ਤਬੀਅਤ ਖਰਾਬ ਹੋ ਗਈ। ਉਹਨਾਂ ਦੇ ਘਰੋਂ ਸ਼ਰਾਬ ਦੀਆਂ ਖਾਲੀ ਹਜ਼ਾਰਾਂ ਬੋਤਲਾਂ ਇਕੱਠੀਆਂ ਕੀਤੀਆਂ ਗਈਆਂ। ਉਹਨਾਂ ਨੂੰ ਲੋਕ ਬਹੁਤ ਚਾਹੁੰਦੇ ਸਨ। ਗਣਪਤੀ ਮੌਕੇ ਜਦੋਂ ਜਲੂਸ ਨਿਕਲਦਾ ਸੀ ਤਾਂ ਉਹ ਉਹਨਾਂ ਦੇ ਘਰ ਦੇ ਅੱਗੇ ਰੁਕਦਾ, ਜਿੱਥੇ ਭਗਵਾਨ ਦਾਦਾ ਬਾਹਰ ਆਉਂਦੇ ਅਤੇ ਆਪਣਾ ਸਿਗਨੇਚਰ ਸਟੈਪ ਕਰਦੇ, ਫਿਰ ਜਲੂਸ ਅੱਗੇ ਵਧਦਾ। ਉਹਨਾਂ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਹੈ ਕਿ ਹੁਣ ਮੇਰੀ ਉਮਰ ਹੋ ਚੁੱਕੀ ਹੈ, ਮੈਂ ਬੁੱਢਾ ਹੋ ਗਿਆ ਹਾਂ। ਮੈਂ ਕਮਰੇ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਵਿੱਚ ਜਾਂਦਾ ਹਾਂ ਤਾਂ ਭੁੱਲ ਜਾਂਦਾ ਹਾਂ। ਹੁਣ ਤਾਂ ਮੇਰੀ ਹਾਲਤ ਚਲਤੀ ਕਾ ਨਾਮ ਗਾੜੀ ਵਰਗੀ ਹੈ। ਉਹ ਦਾਦਰ ਸਥਿਤ ਆਪਣੇ ਘਰ ਵਿੱਚ ਆਪਣੀ ਬਿਨ ਵਿਆਹੀ ਬੇਟੀ ਦੇ ਨਾਲ ਰਹਿ ਰਹੇ ਸਨ। ਨਾਲ ਹੀ ਉਹਨਾਂ ਦੇ ਛੋਟੇ ਬੇਟੇ ਸਚਿਨ ਦਾ ਪਰਿਵਾਰ ਵੀ ਰਹਿੰਦਾ ਸੀ। ਸਚਿਨ ਐਡ ਫਿਲਮਾਂ ਵਿੱਚ ਸਹਾਇਕ ਕੈਮਰਾਮੈਨ ਸਨ, ਜਿਸ ਕਰਕੇ ਉਹਨਾਂ ਨੇ ਆਪਣੇ ਪਿਤਾ ਭਗਵਾਨ ਦਾਦਾ ਦੀ ਦੇਖਭਾਲ ਦੇ ਲਈ ਨੌਕਰੀ ਛੱਡ ਦਿੱਤੀ ਅਤੇ ਪਿਤਾ ਦੀ ਦੇਖਭਾਲ ਕਰਦੇ ਰਹੇ। ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਛੇ ਸੌ ਫਿਲਮਾਂ ਕੀਤੀਆਂ ਅਤੇ ਸਤਾਈ ਫਿਲਮਾਂ ਦਾ ਨਿਰਮਾਣ ਕੀਤਾ ਹੈ। ਉਹਨਾਂ ਦੀ ਜੋੜੀ ਫੇਅਰਲੈਸ ਨਾਡੀਆ ਨਾਲ ਬਣੀ ਕਈ ਫਿਲਮਾਂ ਵਿੱਚ ਕੰਮ ਕੀਤਾ। ਭਗਵਾਨ ਦਾਦਾ ਦੀ ਆਰਥਿਕ ਮਦਦ ਕਰਨ ਦੇ ਲਈ ਸਿਨੇ ਆਰਟਿਸਟ ਐਸੋਸੀਏਸ਼ਨ ਉਹਨਾਂ ਨੂੰ ਹਰ ਮਹੀਨੇ ਤਿੰਨ ਹਜ਼ਾਰ ਰੁਪਏ ਭੇਜਦਾ ਸੀ। ਉੱਥੇ Indian Motion Picture Producers Association ਹਰ ਮਹੀਨੇ ਪੰਜ ਹਜ਼ਾਰ ਭੇਜਦੇ ਸਨ। ਉਹਨਾਂ ਨੂੰ ਸਿਰਫ ਦਲੀਪ ਕੁਮਾਰ, ਜੌਨੀ ਲੀਵਰ, ਸਤਿਅਨ ਕਪੂਰ, ਰਾਮ ਮੋਹਨ, ਰਜਾ ਮੁਰਾਦ ਅਤੇ ਕੁਝ ਹੋਰ ਕਲਾਕਾਰ ਉਹਨਾਂ ਦਾ ਹਾਲਚਾਲ ਪੁੱਛਣ ਆਉਂਦੇ ਰਹਿੰਦੇ ਸਨ। ਭਗਵਾਨ ਦਾਦਾ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ, ਚਾਹੇ ਉਹ ਐਕਟਿੰਗ ਹੋਵੇ ਜਾਂ ਫਿਲਮ ਦਾ ਨਿਰਮਾਣ। ਉਹਨਾਂ ਨੇ ਫਿਲਮੀ ਦੁਨੀਆ ਦੇ ਵਿੱਚ ਇਤਿਹਾਸ ਰਚਿਆ ਹੈ। ਫਿਲਮੀ ਦੁਨੀਆ ਅਜਿਹੀ ਹੈ ਜਿੱਥੇ ਚੜ੍ਹਦੇ ਸੂਰਜ ਨੂੰ ਸਲਾਮ ਹੈ, ਜਿਸ ਕਰਕੇ ਜਦੋਂ ਭਗਵਾਨ ਦਾਦਾ ਦੇ ਬੁਰਾ ਵਕਤ ਆਇਆ ਤਾਂ ਉਹਨਾਂ ਦੇ ਚੰਗੇ-ਚੰਗੇ ਸਾਥੀ ਉਹਨਾਂ ਦਾ ਸਾਥ ਛੱਡ ਗਏ, ਲੇਕਿਨ ਕੁਝ ਫਿਲਮਕਾਰ ਅਜਿਹੇ ਸਨ ਜੋ ਅਖੀਰ ਤੱਕ ਰਹੇ ਹਨ ਅਤੇ ਉਹਨਾਂ ਦਾ ਹਾਲ-ਚਾਲ ਪੁੱਛਦੇ ਰਹੇ ਹਨ। ਭਗਵਾਨ ਦਾਦਾ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਮੈਂ ਕਿਸੇ ਨੂੰ ਕੋਈ ਵੀ ਦੋਸ਼ੀ ਨਹੀਂ ਮੰਨਦਾ, ਕਿਉਂਕਿ ਇਹ ਫਿਲਮ ਲਾਈਨ ਦਾ ਦਸਤੂਰ ਹੈ, ਇੱਥੇ ਚੜ੍ਹਦੇ ਸੂਰਜ ਨੂੰ ਸਲਾਮ ਹੈ। ਫਿਰ ਵੀ ਮੈਂ ਫਿਲਮ ਇੰਡਸਟਰੀ ਦਾ ਬਹੁਤ ਧੰਨਵਾਦ ਕਰਦਾ ਹਾਂ ਜੋ ਮੈਨੂੰ ਪਿਆਰ ਕਰਦੇ ਹਨ। ਭਗਵਾਨ ਦਾਦਾ ਦੀਆਂ ਕੀਤੀਆਂ ਫਿਲਮਾਂ ਨੂੰ ਅੱਜ ਵੀ ਲੋਕ ਯਾਦ ਕਰਦੇ ਹਨ। ਉਹਨਾਂ ਦੀਆਂ ਕੀਤੀਆਂ ਫਿਲਮਾਂ ਅਮਰ ਹਨ ਅਤੇ ਰਹਿੰਦੀ ਦੁਨੀਆ ਤੱਕ ਯਾਦ ਕੀਤੀਆਂ ਜਾਂਦੀਆਂ ਰਹਿਣਗੀਆਂ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਉੱਨੀ ਸੌ ਬਾਹਠ ਵਿੱਚ ਸੁਨੀਲ ਦੱਤ ਅਤੇ ਮੀਨਾ ਕੁਮਾਰੀ ਦੀ ਫਿਲਮ ਮੈਂ ਚੁੱਪ ਰਹੂੰਗੀ ਰਿਲੀਜ਼ ਹੋਈ ਸੀ, ਜਿਸ ਦਾ ਨਿਰਦੇਸ਼ਨ ਏ ਭੀਮ ਸਿੰਘ ਨੇ ਕੀਤਾ ਸੀ ਅਤੇ ਨਿਰਮਾਣ ਏ ਵੀ ਮਯੱਪਨ ਨੇ ਕੀਤਾ ਸੀ। ਇਹ ਫਿਲਮ ਉੱਨੀ ਸੌ ਸੱਠ ਦੀ ਤਾਮਿਲ ਫਿਲਮ ਕਥਲੂਰ ਕਨੰਪਾ ਦੀ ਰੀਮੇਕ ਸੀ। ਇਸ ਦਾ ਨਿਰਦੇਸ਼ਨ ਵੀ ਭੀਮ ਸਿੰਘ ਨੇ ਹੀ ਕੀਤਾ ਸੀ। ਹਾਲਾਂਕਿ ਇਹ ਫਿਲਮ ਉੱਨੀ ਸੌ ਸੱਠ ਦੀ ਚੀਨੀ ਫਿਲਮ ਤੋਂ ਪ੍ਰੇਰਿਤ ਸੀ। ਕਥਾਲੂਰ ਕਨੱਪਾ ਦਾ ਨਿਰਦੇਸ਼ਨ ਮੂਲ ਰੂਪ ਵਿੱਚ ਟੀ ਪ੍ਰਕਾਸ਼ ਰਾਓ ਨੇ ਕੀਤਾ ਸੀ।
ਜਿਨ੍ਹਾਂ ਦੇ ਰਚਨਾਤਮਕ ਮਤਭੇਦਾਂ ਦੇ ਕਾਰਨ ਉਹਨਾਂ ਨੇ ਇਹ ਫਿਲਮ ਛੱਡ ਦਿੱਤੀ, ਜਿਸ ਤੋਂ ਬਾਅਦ ਭੀਮ ਸਿੰਘ ਨੇ ਇਸ ਦੀ ਕਮਾਨ ਸੰਭਾਲੀ ਸੀ। ਇਹ ਕਮਲ ਹਸਨ ਦੀ ਪਹਿਲੀ ਫਿਲਮ ਸੀ। ਮੈਂ ਚੁੱਪ ਰਹੂੰਗੀ ਦੀ ਸ਼ੂਟਿੰਗ ਦੌਰਾਨ ਸੁਨੀਲ ਦੱਤ ਅਤੇ ਮੀਨਾ ਕੁਮਾਰੀ ਦੇ ਵਿਚਕਾਰ ਅੱਛੀ ਦੋਸਤੀ ਹੋ ਗਈ ਸੀ। ਅਕਸਰ ਸ਼ੂਟਿੰਗ ਦੇ ਬਾਅਦ ਉਹ ਇੱਕ ਸਾਥ ਘੁੰਮਣ ਜਾਂਦੇ ਸਨ। ਇੱਕ ਦਿਨ ਸ਼ੂਟਿੰਗ ਦੌਰਾਨ ਸੁਨੀਲ ਦੱਤ ਨੇ ਮੀਨਾ ਨੂੰ ਮਜ਼ਾਕ ਵਿੱਚ ਕਿਹਾ ਕਿ ਉਹ ਉਹਨਾਂ ਨੂੰ ਇੱਕ ਦਿਨ ਸ਼ੂਟਿੰਗ ਦੌਰਾਨ ਅਚਾਨਕ ਗਾਉਣ ਲਈ ਕਹਿਣਗੇ। ਮੀਨਾ ਕੁਮਾਰੀ ਨੇ ਇਸ ਮਜ਼ਾਕ ਨੂੰ ਸੱਚ ਸਮਝ ਲਿਆ। ਅਗਲੇ ਦਿਨ ਹੀ ਸ਼ੂਟਿੰਗ ਦੌਰਾਨ ਸੁਨੀਲ ਦੱਤ ਨੇ ਅਚਾਨਕ ਹੀ ਮੀਨਾ ਨੂੰ ਕਿਹਾ ਕਿ ਉਹ ਇੱਕ ਗੀਤ ਗਾਏ। ਮੀਨਾ ਕੁਮਾਰੀ ਨੇ ਪਹਿਲਾਂ ਇਸ ਨੂੰ ਮਜ਼ਾਕ ਸਮਝਿਆ, ਲੇਕਿਨ ਜਦੋਂ ਉਹਨਾਂ ਨੂੰ ਲੱਗਾ ਕਿ ਸੁਨੀਲ ਦੱਤ ਸੱਚ ਹੀ ਗਾਉਣ ਲਈ ਕਹਿ ਰਹੇ ਹਨ ਤਾਂ ਉਹਨਾਂ ਨੇ ਹੱਸਦੇ ਹੋਏ ਇੱਕ ਬਹੁਤ ਹੀ ਵਧੀਆ ਗੀਤ ਗਾ ਦਿੱਤਾ, ਜਿਸ ਨੂੰ ਸੁਣ ਕੇ ਸੁਨੀਲ ਦੱਤ ਅਤੇ ਹੋਰ ਕਲਾਕਾਰ ਕਾਫੀ ਪ੍ਰਭਾਵਿਤ ਹੋਏ। ਇਸੇ ਸਮੇਂ ਹੀ ਸ਼ੂਟਿੰਗ ਦੌਰਾਨ ਮੀਨਾ ਕੁਮਾਰੀ ਦੀ ਹਾਲਤ ਕਾਫੀ ਖਰਾਬ ਹੋ ਗਈ। ਉਹਨਾਂ ਨੂੰ ਕਈ ਵਾਰ ਬ੍ਰੇਕ ਲੈਣਾ ਪਿਆ। ਇਸ ਦੇ ਬਾਵਜੂਦ ਮੀਨਾ ਕੁਮਾਰੀ ਨੇ ਫਿਲਮ ਦੇ ਵਿੱਚ ਜ਼ਬਰਦਸਤ ਐਕਟਿੰਗ ਕੀਤੀ ਹੈ। ਇੱਕ ਦਿਨ ਸ਼ੂਟਿੰਗ ਦੌਰਾਨ ਮੀਨਾ ਦੀ ਤਬੀਅਤ ਬਹੁਤ ਖਰਾਬ ਹੋ ਗਈ ਤਾਂ ਸੁਨੀਲ ਦੱਤ ਨੇ ਫੌਰਨ ਸ਼ੂਟਿੰਗ ਰੋਕ ਦਿੱਤੀ। ਸੁਨੀਲ ਮੀਨਾ ਕੁਮਾਰੀ ਨੂੰ ਆਪਣੇ ਘਰ ਲੈ ਗਏ, ਜਿੱਥੇ ਸੁਨੀਲ ਦੀ ਪਤਨੀ ਨਰਗਸ ਨੇ ਮੀਨਾ ਕੁਮਾਰੀ ਦੀ ਦੇਖਭਾਲ ਕੀਤੀ ਸੀ। ਇਹ ਉਸ ਸਮੇਂ ਦੀ ਕਾਫੀ ਗਰਮ ਖਬਰ ਸੀ ਜੋ ਹਰੇਕ ਪੇਪਰ ਨੇ ਛਾਪੀ ਹੈ ਕਿ ਕਿਵੇਂ ਮੀਨਾ ਕੁਮਾਰੀ ਦੀ ਸਿਹਤ ਖਰਾਬ ਹੋਈ ਸੀ ਅਤੇ ਨਰਗਸ ਨੇ ਉਹਨਾਂ ਦੀ ਦੇਖਭਾਲ ਕੀਤੀ ਸੀ। ਵਿਜੇ ਦੇਵਰਕੌਂਡਾ ਆਪਣੀ ਅਗਲੀ ਫਿਲਮ ਕਿੰਗਡਮ ਦੀ ਸ਼ੂਟਿੰਗ ਦੇ ਲਈ ਸ਼੍ਰੀਲੰਕਾ ਰਵਾਨਾ ਹੋ ਗਿਆ ਹੈ। ਵਿਜੇ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਹਵਾਈ ਅੱਡੇ ਦੀ ਤਸਵੀਰ ਸਾਂਝੀ ਕੀਤੀ ਹੈ, ਜਿਸ ਵਿੱਚ ਉਸਨੇ ਲਿਖਿਆ ਹੈ ਕਿ ਫਿਰ ਤੋਂ ਸ਼੍ਰੀਲੰਕਾ ਵਿੱਚ ਕਿੰਗਡਮ ਦੇ ਲਈ ਰਵਾਨਾ ਹੋਇਆ ਹਾਂ, ਇੱਕ ਲਵ Song ਦੀ ਸ਼ੂਟਿੰਗ ਹੋਵੇਗੀ। ਉਸਨੇ ਅੱਗੇ ਲਿਖਿਆ ਕਿ ਜਲਦ ਹੀ ਉਹ ਸ਼ਾਪਿੰਗ ਦੇ ਲਈ ਇੱਥੋਂ ਨਿਕਲੇਗਾ। ਕਿੰਗਡਮ ਇੱਕ ਐਕਸ਼ਨ ਥ੍ਰਿਲਰ ਫਿਲਮ ਹੈ, ਜਿਸ ਦਾ ਟੀਜ਼ਰ ਹਾਲ ਹੀ ਵਿੱਚ ਰਿਲੀਜ਼ ਹੋਇਆ ਹੈ। ਨਿਰਮਾਤਾਵਾਂ ਨੇ ਫਿਲਮ ਨੂੰ ਦੋ ਭਾਗਾਂ ਦੇ ਵਿੱਚ ਰਿਲੀਜ਼ ਕਰਨ ਦਾ ਕਿਹਾ ਹੈ। ਨਿਰਮਾਤਾ ਨਾਮਾ ਵਾਮਸੀ ਅਨੁਸਾਰ ਕਹਾਣੀ ਨੂੰ ਦੋ ਭਾਗਾਂ ਵਿੱਚ ਬਣਾਇਆ ਜਾਵੇਗਾ। ਕਿੰਗਡਮ ਨੂੰ ਸਤਾਰਾ ਐਂਟਰਟੇਨਮੈਂਟ ਸ਼੍ਰੀਲੰਕਾ ਸਟੂਡੀਓ ਅਤੇ ਫੋਰਚੂਨ ਫਾਰ ਸਿਨੇਮਾ ਦੇ ਬੈਨਰ ਹੇਠ ਬਣਾਇਆ ਜਾ ਰਿਹਾ ਹੈ। ਇਸ ਦੇ ਨਿਰਮਾਤਾ ਨਾਗਾ ਵਾਮਸੀ ਅਤੇ ਸਾਈ ਸੁਜਨਿਆ ਹੈ। ਗੌਤਮ ਤਿਨਾਨੂਰੀ ਦੁਆਰਾ ਨਿਰਦੇਸ਼ਿਤ ਇਹ ਫਿਲਮ ਤੀਹ ਮਈ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਫਿਲਮ ਵਿੱਚ ਭਾਗਿਆ ਬੋਰਸੇ ਅਤੇ ਸੱਤਿਆਦੇਵ ਦੀਆਂ ਮੁੱਖ ਭੂਮਿਕਾਵਾਂ ਹਨ। ਅਨੁਰੁੱਧ ਰਵਿਚੰਦਰਨ ਨੇ ਫਿਲਮ ਦਾ ਸੰਗੀਤ ਤਿਆਰ ਕੀਤਾ ਹੈ। ਇਹ ਯੁੱਧ ਦੀ ਬੈਕਗ੍ਰਾਉਂਡ ਤੇ ਆਧਾਰਿਤ ਫਿਲਮ ਹੈ ਅਤੇ ਵਿਜੇ ਨੇ ਇਸ ਫਿਲਮ ਦੇ ਵਿੱਚ ਇੱਕ ਮਜ਼ਬੂਤ ਅਤੇ ਬਹਾਦਰ ਦਾ ਰੋਲ ਨਿਭਾਇਆ ਹੈ। ਇਹ ਐਕਸ਼ਨ ਥ੍ਰਿਲਰ ਡਰਾਮਾ ਹੋਏਗਾ। ਸੂਤਰਾਂ ਦਾ ਕਹਿਣਾ ਹੈ ਕਿ ਪੁਸ਼ਪਾ ਦੇ ਅਗਲੇ ਭਾਗ ਦੇ ਵਿੱਚ ਵੀ ਵਿਜੇ ਦੇਵਰਕੌਂਡਾ ਹੋਵੇਗਾ। ਹਾਲ ਹੀ ਉਸ ਤੇ ਤੇਲੰਗਾਨਾ ਪੁਲਿਸ ਨੇ ਆਨਲਾਈਨ ਸੱਟੇਬਾਜ਼ੀ ਵਾਲੇ ਐਪ ਨੂੰ ਪ੍ਰਮੋਟ ਕਰਨ ਦੇ ਲਈ ਸ਼ਿਕੰਜਾ ਕੱਸਿਆ ਹੈ। ਹੋਰ ਵੀ ਬਹੁਤ ਸਾਰੇ ਕਲਾਕਾਰ ਹਨ ਜਿਨ੍ਹਾਂ ਤੇ ਸੱਟੇਬਾਜ਼ੀ ਨੂੰ ਲੈ ਕੇ ਸ਼ਿਕੰਜਾ ਕੱਸਿਆ ਗਿਆ ਹੈ।
ਸ਼੍ਰੀ ਲੀਲਾ ਜਲਦ ਹੀ ਫਿਲਮ ਰੋਬਿਨ ਹੁੱਡ ਵਿੱਚ ਨਜ਼ਰ ਆਵੇਗੀ। ਇਸ ਫਿਲਮ ਦੇ ਵਿੱਚ ਉਸ ਦੇ ਨਾਲ ਸਾਊਥ ਅਭਿਨੇਤਾ ਨਿਤਿਨ ਵੀ ਮੁੱਖ ਰੋਲ ਵਿੱਚ ਦਿਖਾਈ ਦੇਣਗੇ। ਉਹਨਾਂ ਨੇ ਪਹਿਲਾਂ ਵੀ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਰੋਬਿਨ ਹੁੱਡ ਦੇ O T T ਅਤੇ ਸੈਟੇਲਾਈਟ ਅਧਿਕਾਰ ਤੈਅ ਕੀਤੇ ਗਏ ਹਨ। ਰਿਪੋਰਟਾਂ ਦਾ ਕਹਿਣਾ ਹੈ ਕਿ ਜੀ ਨੇ ਫਿਲਮ ਦੇ ਪੋਸਟ ਥੀਏਟ੍ਰਿਕਲ ਰਾਈਟਸ ਅਧਿਕਾਰ ਖਰੀਦੇ ਹਨ। O T T streaming ਅਧਿਕਾਰ ਜੀ ਫਾਈਵ ਦੇ ਕੋਲ ਹੈ, ਜਦਕਿ ਜੀ ਤੇਲਗੂ ਦੇ ਕੋਲ ਇਸ ਫਿਲਮ ਦੇ ਸੈਟੇਲਾਈਟ ਅਧਿਕਾਰ ਹਨ। ਰੋਬਿਨ ਹੁੱਡ ਦੇ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਦੇ ਬਾਅਦ ਫੈਨਜ਼ ਨੂੰ ਪੂਰੀ ਉਮੀਦ ਹੈ ਕਿ ਇਹ ਫਿਲਮ ਜਲਦ ਹੀ O T T platform ਤੇ ਸਟ੍ਰੀਮ ਹੋਵੇਗੀ। ਇਸ ਫਿਲਮ ਦਾ ਨਿਰਦੇਸ਼ਨ ਵੈਂਕੀ ਕੁਦੁਮੁਲਾ ਨੇ ਕੀਤਾ ਹੈ। ਇਨ੍ਹੀਂ ਦਿਨੀਂ ਰੋਬਿਨ ਹੁੱਡ ਦੀ ਪੂਰੀ ਸਟਾਰ ਕਾਸਟ ਫਿਲਮ ਦਾ ਪ੍ਰਚਾਰ ਕਰ ਰਹੀ ਹੈ। ਇਹੀ ਵਜ੍ਹਾ ਹੈ ਕਿ ਹਾਲ ਹੀ ਵਿੱਚ ਇਸ ਫਿਲਮ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਕ੍ਰਿਕਟਰ ਡੇਵਿਡ ਵਾਰਨਰ ਵੀ ਫਿਲਮ ਦੇ ਪ੍ਰਚਾਰ ਦੇ ਲਈ ਹੈਦਰਾਬਾਦ ਪਹੁੰਚ ਚੁੱਕੇ ਹਨ। ਇਹ ਇੱਕ ਐਕਸ਼ਨ ਕਾਮੇਡੀ ਡਰਾਮਾ ਫਿਲਮ ਹੈ। ਇਸ ਫਿਲਮ ਦਾ ਨਿਰਮਾਣ ਮੈਥਰੀ ਮੂਵੀ ਮੇਕਰਜ਼ ਨੇ ਕੀਤਾ ਹੈ। ਫਿਲਮ ਦਾ ਸੰਗੀਤ ਜੀ ਵੀ ਪ੍ਰਕਾਸ਼ ਕੁਮਾਰ ਨੇ ਦਿੱਤਾ ਹੈ। ਫਿਲਮ ਵਿੱਚ ਕੇਤਿਕਾ ਸ਼ਰਮਾ ਦਾ ਇੱਕ ਸਪੈਸ਼ਲ Song ਵੀ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਰੋਬਿਨ ਹੁੱਡ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਦਰਸ਼ਕ ਭਰਪੂਰ ਪਿਆਰ ਦੇਣਗੇ। ਅਜੇ ਦੇਵਗਨ ਇਨ੍ਹੀਂ ਦਿਨੀਂ ਆਪਣੀ ਫਿਲਮ ਰੇਡ ਟੂ ਨੂੰ ਲੈ ਕੇ ਚਰਚਾ ਵਿੱਚ ਹੈ। ਇਸ ਫਿਲਮ ਦੇ ਵਿੱਚ ਇੱਕ ਵਾਰ ਫੇਰ ਉਹ ਇਨਕਮ ਟੈਕਸ ਅਫਸਰ ਦੇ ਕਿਰਦਾਰ ਵਿੱਚ ਦਿਖਾਈ ਦੇਵੇਗਾ। ਅਜੇ ਦੇਵਗਨ ਨੇ ਫਿਲਮ ਦੀ ਰਿਲੀਜ਼ ਡੇਟ ਅਨਾਉਂਸ ਕੀਤੀ ਹੈ। ਉਸ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਫਿਲਮ ਦਾ ਪੋਸਟਰ ਸਾਂਝਾ ਕੀਤਾ ਹੈ। ਕੈਪਸ਼ਨ ਵਿੱਚ ਲਿਖਿਆ ਹੈ ਕਿ ਨਇਆ ਸ਼ਹਿਰ, ਨਈ ਫਾਈਲ ਅਤੇ ਨਵਾਂ ਰੇਡ। ਰੇਡ ਟੂ ਇੱਕ ਮਈ ਤੋਂ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਣ ਜਾ ਰਹੀ ਹੈ। ਰੇਡ ਟੂ ਨੂੰ ਲੈ ਕੇ ਪਹਿਲਾਂ ਵੀ ਕਈ ਤਾਰੀਖਾਂ ਅਨਾਉਂਸ ਕੀਤੀਆਂ ਗਈਆਂ ਸਨ। ਪਹਿਲਾਂ ਇਸ ਨੂੰ ਪੰਦਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣਾ ਸੀ, ਲੇਕਿਨ ਬਾਅਦ ਵਿੱਚ ਇਸ ਦੀ ਰਿਲੀਜ਼ ਡੇਟ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਕਰ ਦਿੱਤੀ। ਹਾਲਾਂਕਿ ਫਿਲਮ ਤਦ ਵੀ ਰਿਲੀਜ਼ ਨਹੀਂ ਹੋ ਸਕੀ। ਹੁਣ ਇਸ ਫਿਲਮ ਦੀ ਨਵੀਂ ਡੇਟ ਰਿਲੀਜ਼ ਕੀਤੀ ਹੈ। ਇਸ ਫਿਲਮ ਦੀ ਸ਼ੂਟਿੰਗ ਦਿੱਲੀ ਅਤੇ ਲਖਨਊ ਵਿੱਚ ਕੀਤੀ ਗਈ ਹੈ। ਅਜੇ ਦੇਵਗਨ ਦੇ ਇਲਾਵਾ ਇਸ ਫਿਲਮ ਦੇ ਵਿੱਚ ਰਿਤੇਸ਼ ਦੇਸ਼ਮੁਖ, ਵਾਣੀ ਕਪੂਰ ਅਤੇ ਸੌਰਵ ਸ਼ੁਕਲਾ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਫਿਲਮ ਦਾ ਨਿਰਦੇਸ਼ਨ ਰਾਜਕੁਮਾਰ ਗੁਪਤਾ ਨੇ ਕੀਤਾ ਹੈ। ਅਜੇ ਨੂੰ ਪਿਛਲੀ ਵਾਰ ਫਿਲਮ ਸਿੰਘਮ ਅਗੇਨ ਵਿੱਚ ਦੇਖਿਆ ਗਿਆ ਸੀ। ਇਸ ਫਿਲਮ ਦੇ ਵਿੱਚ ਉਸ ਦੇ ਨਾਲ ਕਰੀਨਾ ਕਪੂਰ ਖਾਨ ਅਤੇ ਦੀਪਿਕਾ ਪਾਦੂਕੋਨ ਮੁੱਖ ਭੂਮਿਕਾ ਵਿੱਚ ਸਨ। ਅਜੇ ਦੇਵਗਨ ਦਾ ਕਹਿਣਾ ਹੈ ਕਿ ਰੇਡ ਟੂ ਬਹੁਤ ਵਧੀਆ ਫਿਲਮ ਹੈ, ਜਿਸ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦਾ ਮਸਾਲਾ ਦੇਖਣ ਨੂੰ ਮਿਲੇਗਾ। ਇਸ ਦੇ ਟ੍ਰੇਲਰ ਨੂੰ ਕਾਫੀ ਪਸੰਦ ਕੀਤਾ ਹੈ। ਕਿਰਨ ਰਾਓ ਦੇ ਨਿਰਦੇਸ਼ਨ ਵਿੱਚ ਬਣੀ ਫਿਲਮ ਲਾਪਤਾ ਲੇਡੀ ਦੀ ਝੋਲੀ ਵਿੱਚ ਕਈ ਸਾਰੇ ਆਈਫਾ ਅਵਾਰਡ ਆਏ ਹਨ। ਇੱਕ ਅਵਾਰਡ ਪ੍ਰਤਿਭਾ ਰਾਂਟਾ ਨੂੰ ਮਿਲਿਆ ਹੈ। ਉਸ ਨੂੰ ਬੈਸਟ ਡੈਬਿਊ ਫੀਮੇਲ ਲਈ ਆਈਫਾ ਅਵਾਰਡ ਮਿਲਿਆ ਹੈ।
ਇਸ ਤੇ ਪ੍ਰਤਿਭਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਨੂੰ ਇਸ ਫਿਲਮ ਤੋਂ ਅਵਾਰਡ ਮਿਲਿਆ ਹੈ। ਪ੍ਰਤਿਭਾ ਨੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ। ਸਾਂਝੀਆਂ ਕੀਤੀਆਂ ਤਸਵੀਰਾਂ ਵਿੱਚ ਉਹ ਆਪਣੀ ਆਈਫਾ ਟਰਾਫੀ ਨੂੰ ਚੁੰਮਦੀ ਨਜ਼ਰ ਆ ਰਹੀ ਹੈ। ਉਸ ਦੇ ਨਾਲ ਹੀ ਉਸਨੇ ਲਿਖਿਆ ਹੈ ਕਿ ਕਿਸੇ ਅਜਿਹੀ ਚੀਜ਼ ਦੇ ਲਈ ਮਨਜ਼ੂਰੀ ਪਾਉਣਾ ਇੱਕ ਖੂਬਸੂਰਤ ਅਹਿਸਾਸ ਹੈ ਜਿਸ ਨੂੰ ਤੁਸੀਂ ਸੱਚਮੁੱਚ ਪਿਆਰ ਕਰਦੇ ਹੋ। ਮੈਨੂੰ ਬੈਸਟ ਡੈਬਿਊ ਫੀਮੇਲ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਸ਼ੁਕਰੀਆ ਆਈਫਾ, ਸੱਚਮੁੱਚ ਇੱਕ ਸੁਪਨੇ ਦੇ ਸੱਚ ਹੋਣ ਵਰਗਾ ਹੈ। ਮੈਂ ਆਈਫਾ ਨੂੰ ਸਿਰਫ ਪਹਿਲਾਂ ਹਮੇਸ਼ਾ ਟੀਵੀ ਤੇ ਦੇਖਿਆ ਹੈ। ਇਸ ਵਾਰ ਇਸ ਦਾ ਹਿੱਸਾ ਬਣਨਾ ਮੇਰੇ ਲਈ ਇੱਕ ਅਨੋਖਾ ਤਜਰਬਾ ਰਿਹਾ ਹੈ, ਜਿਸ ਦੇ ਲਈ ਮੈਂ ਕਿਰਨ ਰਾਓ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ ਹੈ ਤੇ ਉਹਨਾਂ ਕਰਕੇ ਹੀ ਮੈਨੂੰ ਇਹ ਅਵਾਰਡ ਮਿਲਿਆ ਹੈ। ਆਮੀਰ ਸਰ ਯਾਨੀ ਕਿ ਆਮੀਰ ਖਾਨ ਦਾ ਬਹੁਤ-ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਮੈਨੂੰ ਇਸ ਫਿਲਮ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ ਹੈ। ਨਾਲ ਹੀ ਲਾਪਤਾ ਲੇਡੀਜ਼ ਦੀ ਪੂਰੀ ਟੀਮ ਦਾ ਸ਼ੁਕਰੀਆ, ਜੋ ਮੇਰੇ ਇਸ ਸਫ਼ਰ ਦੇ ਵਿੱਚ ਮੇਰੇ ਨਾਲ ਰਹੇ, ਅਤੇ ਮੈਂ ਆਪਣੇ ਸਾਰੇ ਪਰਿਵਾਰ ਦਾ ਵੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਬਦੌਲਤ ਮੈਂ ਇਹ ਅਵਾਰਡ ਹਾਸਲ ਕੀਤਾ ਹੈ। ਮੈਂ ਜੋ ਅੱਜ ਹਾਂ, ਆਪਣੇ ਦਰਸ਼ਕਾਂ ਦੇ ਪਿਆਰ ਦੀ ਖਾਤਰ ਹਾਂ। ਲਾਪਤਾ ਲੇਡੀਜ਼ ਨੂੰ ਦਸ ਆਈਫਾ ਅਵਾਰਡ ਮਿਲੇ ਹਨ। ਪ੍ਰਤਿਭਾ ਰੰਟਾ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਨੂੰ ਜਦੋਂ ਇਹ ਅਵਾਰਡ ਮਿਲਿਆ ਹੈ ਤਾਂ ਮੈਨੂੰ ਦੁਨੀਆ ਭਰ ਤੋਂ ਮੁਬਾਰਕਬਾਦ ਦੇ ਸੁਨੇਹੇ ਆ ਰਹੇ ਹਨ। ਮੈਂ ਵਾਅਦਾ ਕਰਦੀ ਹਾਂ ਕਿ ਮੈਂ ਜਿੰਨੀਆਂ ਵੀ ਫਿਲਮਾਂ ਕਰਾਂਗੀ, ਬਹੁਤ ਵਧੀਆ ਫਿਲਮਾਂ ਕਰਾਂਗੀ। ਮੈਂ ਆਪਣੇ ਦਰਸ਼ਕਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਵੀਜੇ ਅਤੇ ਐਕਟਰਸ ਅਨੁਸ਼ਾ ਡਾਂਡੇਕਰ ਸ਼ਿਵਾਨੀ ਅਖਤਰ ਦੀ ਵੱਡੀ ਭੈਣ ਹੈ। ਉਹ ਆਪਣੀ ਭੈਣ ਦੀ ਨਵੀਂ ਅਚੀਵਮੈਂਟ ਤੋਂ ਕਾਫੀ ਖੁਸ਼ ਹੈ। ਹਾਲ ਹੀ ਵਿੱਚ ਅਨੁਸ਼ਾ ਨੇ ਇੱਕ ਸੋਸ਼ਲ ਮੀਡੀਆ ਪੋਸਟ ਕੀਤੀ, ਜਿਸ ਵਿੱਚ ਸ਼ਿਵਾਨੀ ਅਖਤਰ ਦੀ ਬਣਾਈ ਵੈਬ ਸੀਰੀਜ਼ ਡਿੱਬਾ ਕਾਰਟਲ ਦੀ ਖੂਬ ਤਾਰੀਫ ਕੀਤੀ ਗਈ। ਅਨੁਸ਼ਾ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਲਿਖੀ ਹੈ, ਜਿਸ ਵਿੱਚ ਲਿਖਿਆ ਹੈ ਕਿ ਮੈਨੂੰ ਨਹੀਂ ਪਤਾ ਕਿ ਕਿੱਥੋਂ ਸ਼ੁਰੂ ਕਰਾਂ, ਕਿਉਂਕਿ ਬਹੁਤ ਸਾਰੀ ਫੀਲਿੰਗਜ਼ ਮੇਰੇ ਮਨ ਵਿੱਚ ਹਨ। ਮੈਨੂੰ ਤੁਹਾਡੀ ਵੱਡੀ ਭੈਣ ਹੋਣ ਤੇ ਪ੍ਰਾਊਡ ਫੀਲ ਹੋ ਰਿਹਾ ਹੈ। ਡਿੱਬਾ ਕਾਰਟਲ ਅਜਿਹਾ ਪ੍ਰੋਜੈਕਟ ਹੈ ਜੋ ਪੂਰੀ ਦੁਨੀਆ ਦੇਖੇਗੀ, ਉਸ ਨੂੰ ਪਸੰਦ ਕਰੇਗੀ। ਅਨੁਸ਼ਾ ਹੀ ਸ਼ਿਵਾਨੀ ਦੀ ਤਾਰੀਫ ਨਹੀਂ ਕਰ ਰਹੀ। ਪਿਛਲੇ ਦਿਨੀ ਡੱਬਾ ਕਾਰਟਲ ਦੇ ਇਵੈਂਟ 'ਚ ਸ਼ਿਵਾਨਾ ਨੇ ਕਿਹਾ ਸੀ ਕਿ ਇਸ ਸੀਰੀਜ਼ ਅਤੇ ਇਸ ਦੀ ਕਾਸਟਿੰਗ ਪੂਰੀ ਤਰ੍ਹਾਂ ਨਾਲ ਘਰ ਦਾ ਮਾਮਲਾ ਹੈ। ਸ਼ਿਵਾਨੀ ਅਖਤਰ ਨੇ ਇਸ ਵੈਬ ਸੀਰੀਜ਼ ਨੂੰ ਕ੍ਰੀਏਟ ਕੀਤਾ ਹੈ। ਮਲਿਕਾ ਸ਼ਰਾਵਤ ਨੇ ਕਈ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਸ ਨੇ ਮਰਡਰ ਫਿਲਮ ਤੋਂ ਫਿਲਮੀ ਕੈਰੀਅਰ ਦੀ ਸ਼ੁਰੂਆਤ ਕੀਤੀ ਅਤੇ ਇਸ ਫਿਲਮ ਤੋਂ ਉਸ ਦਾ ਨਾਂ ਹੋ ਗਿਆ। ਇਸ ਫਿਲਮ ਦੇ ਵਿੱਚ ਉਹ ਇਮਰਾਨ ਹਾਸ਼ਮੀ ਦੇ ਨਾਲ ਨਜ਼ਰ ਆਈ ਸੀ। ਫਿਲਮ ਇੰਡਸਟਰੀ ਵਿੱਚ ਲੰਬੇ ਸਮੇਂ ਤੱਕ ਕੰਮ ਕੀਤਾ ਅਤੇ ਬ੍ਰੇਕ ਵੀ ਲਿਆ ਅਤੇ ਬੀਤੇ ਸਾਲ ਰਾਜਕੁਮਾਰ ਰਾਓ ਤੇ ਤ੍ਰਿਪਤੀ ਡਿਮਰੀ ਦੀ ਫਿਲਮ ਵਿੱਕੀ ਵਿਦਿਆ ਕਾ ਵੋ ਵਾਲਾ ਵੀਡੀਓ ਨਾਲ ਵਾਪਸੀ ਕੀਤੀ ਹੈ। ਹੁਣ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਹ ਸਟੰਟ ਬੇਸ ਸ਼ੋਅ ਖਤਰੋਂ ਕੇ ਖਿਲਾੜੀ ਪੰਦਰਾਂ ਵਿੱਚ ਨਜ਼ਰ ਆ ਰਹੀ ਹੈ। ਇਸ ਸ਼ੋਅ ਨੂੰ ਰੋਹਿਤ ਸ਼ੈਟੀ ਹੋਸਟ ਕਰਦਾ ਹੈ।
ਰਿਪੋਰਟਾਂ ਦਾ ਕਹਿਣਾ ਹੈ ਕਿ ਮਲਿਕਾ ਨੂੰ ਪਹਿਲਾਂ ਵੀ ਖਤਰੋਂ ਕੇ ਖਿਲਾੜੀ ਪੰਦਰਾਂ ਦਾ ਆਫਰ ਦਿੱਤਾ ਗਿਆ ਸੀ, ਪਰ ਪਹਿਲਾਂ ਦੇ ਕੁਝ ਕਮਿਟਮੈਂਟ ਕਾਰਨ ਉਹ ਇਸ ਸ਼ੋਅ ਦਾ ਹਿੱਸਾ ਨਹੀਂ ਸੀ। ਹਾਲਾਂਕਿ ਇਸ ਸਾਲ ਉਸ ਵੱਲੋਂ ਇਸ ਦੀ ਅਨਾਉਂਸਮੈਂਟ ਕੀਤੀ ਗਈ। ਹਾਲ ਹੀ ਵਿੱਚ ਉਸਨੇ ਇੱਕ ਪੋਡਕਾਸਟ ਵਿੱਚ ਖੁਲਾਸਾ ਕੀਤਾ ਕਿ ਫਿਲਮ welcome ਦੀ ਸ਼ੂਟਿੰਗ ਦੌਰਾਨ ਉਸਦੇ ਦੋ ਦਮਦਾਰ ਕੋ-ਸਟਾਰ ਅਨਿਲ ਕਪੂਰ ਅਤੇ ਨਾਨਾ ਪਾਟੇਕਰ ਉਸ ਦੀ ਅਟੈਂਸ਼ਨ ਲਈ ਆਪਸ ਵਿੱਚ ਭਿੜਦੇ ਰਹਿੰਦੇ ਹਨ ਅਤੇ ਹੱਸਦੇ ਹੋਏ ਕਿਹਾ ਕਿ ਸ਼ੂਟਿੰਗ ਬਹੁਤ ਮਜ਼ੇਦਾਰ ਸੀ। ਅਨਿਲ ਕਪੂਰ ਅਤੇ ਨਾਨਾ ਪਾਟੇਕਰ ਸੱਚ 'ਚ ਮੇਰਾ ਧਿਆਨ ਖਿੱਚਣ ਦੀ ਕੋਸ਼ਿਸ਼ ਕਰ ਰਹੇ ਸੀ। ਸੋਚੋ ਮੈਂ ਕਿੰਨੀ ਖਾਸ ਫੀਲ ਕਰ ਰਹੀ ਸੀ। ਦੋਵੇਂ ਸ਼ਾਨਦਾਰ ਇਨਸਾਨ ਹਨ। ਉਹਨਾਂ ਵਿੱਚ ਕਮਾਲ ਦੀ ਐਨਰਜੀ ਹੈ। ਉਹਨਾਂ ਦੇ ਨਾਲ ਸ਼ੂਟ ਕਰਨਾ ਇੱਕ ਟਰੀਟ ਤੋਂ ਘੱਟ ਨਹੀਂ। ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਹੈ। ਹੁਣ ਮੈਂ ਖਤਰੋਂ ਕੇ ਖਿਲਾੜੀ ਦੇ ਪੰਦਰਾਂ ਸੀਜ਼ਨ ਵਿੱਚ ਨਜ਼ਰ ਆਵਾਂਗੀ। ਇਸ ਦੇ ਨਾਲ ਹੀ ਮੇਰੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜੋ ਮੈਂ ਕਰ ਰਹੀ ਹਾਂ। ਹੁਣ ਮੈਂ ਫਿਲਮਾਂ ਦੇ ਵਿੱਚ ਲਗਾਤਾਰ ਬਣੀ ਰਹਾਂਗੀ ਅਤੇ ਆਪਣੇ ਚਹੇਤਿਆਂ ਨੂੰ ਨਿਰਾਸ਼ ਨਹੀਂ ਕਰਾਂਗੀ। ਮੈਂ ਲਗਾਤਾਰ ਫਿਲਮਾਂ ਦੇ ਵਿੱਚ ਕੰਮ ਕਰਦੀ ਰਹਾਂਗੀ। ਨਿਰਦੇਸ਼ਕ ਹੰਸਲ ਮਹਿਤਾ ਟੌਪ ਦੇ ਨਿਰਦੇਸ਼ਕ ਹਨ। ਉਹ ਪਿਛਲੀ ਵਾਰ ਫਿਲਮ ਦਾ ਬਕਿੰਗਮ ਮਰਡਰ ਨੂੰ ਲੈ ਕੇ ਆਏ ਸਨ। ਹੁਣ ਉਹਨਾਂ ਨੇ ਸੈਫ ਅਲੀ ਖਾਨ ਦੇ ਨਾਲ ਕੰਮ ਕਰਨ ਦਾ ਵਾਅਦਾ ਕੀਤਾ ਹੈ। ਹੰਸਲ ਮਹਿਤਾ ਨੇ ਆਪਣੀ ਨਵੀਂ ਫਿਲਮ ਦਾ ਐਲਾਨ ਕੀਤਾ ਹੈ। ਇਹ ਦੋਵੇਂ ਪਹਿਲੀ ਵਾਰ ਕੰਮ ਕਰ ਰਹੇ ਹਨ। ਕੁਝ ਦਿਨ ਪਹਿਲਾਂ ਹੰਸਲ ਮਹਿਤਾ ਨੇ ਚੰਡੀਗੜ੍ਹ ਦੇ ਫਿਲਮ ਫੈਸਟੀਵਲ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਸੀ, ਜਿੱਥੇ ਉਹਨਾਂ ਨੇ ਇਹ ਖੁਲਾਸਾ ਕੀਤਾ ਹੈ ਕਿ ਉਹ ਪਹਿਲੀ ਵਾਰ ਸੈਫ ਦੇ ਨਾਲ ਕੰਮ ਕਰ ਰਹੇ ਹਨ। ਇਸ ਫਿਲਮ ਦਾ ਨਿਰਦੇਸ਼ਨ ਹੰਸਲ ਮਹਿਤਾ ਕਰਨਗੇ। ਸੈਫ ਦੇ ਕੋਲ ਜਵੈਲ ਥੀਫ ਦਾ ਹੀਸਟ ਬਿਗਨਜ਼ ਵੀ ਹੈ। ਇਸ ਫਿਲਮ ਵਿੱਚ ਜੈਦੀਪ ਅਹਲਾਵਤ ਵੀ ਨਜ਼ਰ ਆਉਣਗੇ। ਸਿਧਾਰਥ ਆਨੰਦ ਨੇ ਜਵੈਲ ਥੀਫ ਦੇ ਨਿਰਦੇਸ਼ਨ ਦੀ ਕਮਾਨ ਸੰਭਾਲੀ ਹੈ। ਹੰਸਲ ਮਹਿਤਾ ਦਾ ਕਹਿਣਾ ਹੈ ਕਿ ਮੇਰੀ ਜੋ ਫਿਲਮ ਹੈ ਉਹ ਵੱਖਰੇ ਤਰ੍ਹਾਂ ਦੀ ਫਿਲਮ ਹੈ, ਜਿਸ ਵਿੱਚ ਸੈਫ ਅਲੀ ਖਾਨ ਮੁੱਖ ਕਿਰਦਾਰ ਦੇ ਰੂਪ ਵਿੱਚ ਨਜ਼ਰ ਆਵੇਗਾ। ਇਹ ਫਿਲਮ ਇੱਕ ਨਾਵਲ ਦੇ ਆਧਾਰਿਤ ਹੈ, ਜਿਸ ਤੇ ਤਕਨੀਕੀ ਕੰਮ ਕੀਤੇ ਜਾ ਰਹੇ ਹਨ। ਤਾਰਕ ਮਹਿਤਾ ਕਾ ਉਲਟਾ ਚਸ਼ਮਾ ਵਿੱਚ ਮੁਨਮੁਨ ਦੱਤਾ ਦਾ ਬਹੁਤ ਵਧੀਆ ਰੋਲ ਹੈ। ਇਸ ਰੋਲ ਤੋਂ ਉਸ ਨੂੰ ਕਾਫੀ ਮਸ਼ਹੂਰੀ ਮਿਲੀ ਹੈ। ਜੇਠਾ ਲਾਲ ਨਾਲ ਉਹਨਾਂ ਦਾ ਕਿਰਦਾਰ ਬਬੀਤਾ ਦੀ ਦੋਸਤੀ ਅਤੇ ਕੈਮਿਸਟਰੀ ਦਰਸ਼ਕਾਂ ਨੂੰ ਬੇਹੱਦ ਪਸੰਦ ਆਈ ਹੈ। ਮੁਨਮੁਨ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹੈ। ਇੰਸਟਾਗ੍ਰਾਮ ਤੇ ਉਸਦੇ ਅੱਠ ਪੁਆਇੰਟ ਚਾਰ ਮਿਲੀਅਨ ਅਤੇ ਯੂਟਿਊਬ ਤੇ ਅਠਾਰਾਂ ਪੁਆਇੰਟ ਪੰਜ ਲੱਖ ਫਾਲੋਅਰਜ਼ ਹਨ। ਆਪਣੀ ਗਲੈਮਰਸ ਲੁੱਕ ਅਤੇ ਸਹਿਜ ਐਕਟਿੰਗ ਦੇ ਨਾਲ ਉਸ ਨੇ ਦਰਸ਼ਕਾਂ ਨੂੰ ਹਮੇਸ਼ਾ ਹੀ ਕੀਲੀ ਰੱਖਿਆ ਹੈ। ਬੀਤੇ ਦਿਨੀ ਉਹ ਕੋਰੀਓਗ੍ਰਾਫਰ ਅਤੇ ਡਾਇਰੈਕਟਰ ਫਰਾਹ ਖਾਨ ਦੇ ਘਰ ਪਹੁੰਚੀ। ਇਸ ਦੌਰਾਨ ਮੁਨਮੁਨ ਤੋਂ ਫਰਾਹ ਖਾਨ ਨੇ ਬੰਗਾਲੀ ਖਾਣਾ ਬਣਾਉਣਾ ਸਿੱਖਿਆ ਹੈ। ਮੁਨਮੁਨ ਦਾ ਕਹਿਣਾ ਹੈ ਕਿ ਖਾਣੇ ਦੇ ਮਾਮਲੇ ਵਿੱਚ ਹਮੇਸ਼ਾ ਇੱਕ ਖਾਲਸ ਬੰਗਾਲਣ ਰਹੀ ਹਾਂ। ਜਦੋਂ ਮੈਂ ਛੋਟੀ ਸੀ ਤਾਂ ਮੇਰੀ ਮਾਂ ਤਿਉਹਾਰਾਂ ਤੇ ਤਰ੍ਹਾਂ-ਤਰ੍ਹਾਂ ਦੇ ਵਿਸ਼ੇਸ਼ ਬੰਗਾਲੀ ਖਾਣੇ ਬਣਾਇਆ ਕਰਦੀ ਸੀ। ਹੁਣ ਮੈਂ ਰਵਾਇਤਾਂ ਨੂੰ ਜੀਵਤ ਰੱਖਿਆ ਹੈ। ਮੈਂ ਆਪਣੀ ਮਾਂ ਜਾਂ ਕਿਸੇ ਵੀ ਅਜਿਹੇ ਮਹਿਮਾਨ ਲਈ ਕੁਝ ਖਾਸ ਬਣਾਉਣ ਲਈ ਰਸੋਈ ਸੰਭਾਲਦੀ ਹਾਂ ਜੋ ਤਿਉਹਾਰਾਂ ਦੇ ਮੌਕਿਆਂ ਤੇ ਆਉਂਦੇ ਹਨ। ਹੁਣ ਮੈਂ ਖਾਣਾ ਪਕਾਉਣ ਦੇ ਮਾਮਲੇ ਵਿੱਚ ਭੂਮਿਕਾਵਾਂ ਬਦਲ ਲਈਆਂ ਹਨ। ਮੁਨਮੁਨ ਦੱਤਾ ਦਾ ਕਹਿਣਾ ਹੈ ਕਿ ਤਾਰਕ ਮਹਿਤਾ ਕਾ ਉਲਟਾ ਚਸ਼ਮਾ ਦੇ ਲਈ ਮੈਂ ਆਡੀਸ਼ਨ ਦਿੱਤਾ ਸੀ।
ਜਦੋਂ ਮੈਂ ਕਾਲਜ ਵਿੱਚ ਸੀ ਤਾਂ ਮੈਂ ਇੱਕ ਸ਼ੋਅ ਵੀ ਕੀਤਾ, ਉਦੋਂ ਮੇਰੀ ਉਮਰ ਸਤਾਰਾਂ ਸਾਲ ਦੀ ਸੀ। ਮੈਨੂੰ ਹਮ ਸਭ ਬਾਰਾਤੀ ਨਾਂ ਦਾ ਸ਼ੋਅ ਮਿਲਿਆ, ਜਿਹੜਾ ਇਹ ਮੇਰਾ ਪਹਿਲਾ ਸ਼ੋਅ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਮੁਨਮੁਨ ਦੱਤਾ ਦਾ ਕਹਿਣਾ ਹੈ ਕਿ ਮੈਨੂੰ ਸ਼ਾਹਰੁਖ ਬਹੁਤ ਪਸੰਦ ਹਨ। ਉਹਨਾਂ ਦੀ ਐਕਟਿੰਗ, ਉਹਨਾਂ ਦੇ ਗੱਲਬਾਤ ਕਰਨ ਦਾ ਤਰੀਕਾ ਬਹੁਤ ਵਧੀਆ ਹੈ। ਮੈਂ ਜਦੋਂ ਉਹਨਾਂ ਨੂੰ ਮਿਲੀ ਤਾਂ ਬਹੁਤ ਖੁਸ਼ ਹੋਈ ਹਾਂ। ਉਹ ਜਿੱਥੇ ਵਧੀਆ ਕਲਾਕਾਰ ਹਨ, ਉੱਥੇ ਵਧੀਆ ਇਨਸਾਨ ਵੀ ਹਨ। ਬਾਲੀਵੁੱਡ ਸੁਪਰਸਟਾਰ ਰਿਤਿਕ ਰੋਸ਼ਨ ਆਪਣੀ ਫਿਲਮ ਕ੍ਰਿਸ਼ ਚਾਰ ਦੇ ਨਾਲ ਨਿਰਦੇਸ਼ਨ ਦੇ ਖੇਤਰ ਵਿੱਚ ਕਦਮ ਰੱਖਣ ਜਾ ਰਿਹਾ ਹੈ। ਇਹ ਉਸ ਦੀ ਬਲੌਕਬਸਟਰ ਫਿਲਮ ਕ੍ਰਿਸ਼ ਦਾ ਅਗਲਾ ਭਾਗ ਹੈ। ਫਿਲਮ ਨਿਰਮਾਤਾਵਾਂ ਨੇ ਅੱਜ ਇਸ ਦਾ ਐਲਾਨ ਕੀਤਾ ਹੈ। ਇਹ ਫਿਲਮ ਰਾਕੇਸ਼ ਰੋਸ਼ਨ ਦੇ ਫਿਲਮ ਕਰਾਫਟਸ ਪ੍ਰੋਡਕਸ਼ਨ ਨਾਲ ਮਿਲ ਕੇ ਯਸ਼ਰਾਜ ਫਿਲਮ ਵਾਈ ਆਰ ਐਫ ਦੇ ਬੈਨਰ ਹੇਠ ਬਣਾਈ ਜਾ ਰਹੀ ਹੈ। ਫਿਲਮ ਨੂੰ ਅਗਲੇ ਸਾਲ ਰਿਲੀਜ਼ ਕਰਨ ਦੀ ਯੋਜਨਾ ਹੈ। ਕ੍ਰਿਸ਼ ਦੇ ਪਹਿਲੇ ਤਿੰਨ ਭਾਗਾਂ ਵਿੱਚ ਮੁੱਖ ਭੂਮਿਕਾ ਨਿਭਾਉਣ ਵਾਲੇ ਰਿਤਿਕ ਨੇ ਆਪਣੇ ਪਿਤਾ ਰਾਕੇਸ਼ ਰੋਸ਼ਨ ਤੋਂ ਇਸ ਫਿਲਮ ਦੇ ਨਿਰਦੇਸ਼ਨ ਦੀ ਕਮਾਨ ਲੈ ਲਈ ਹੈ। ਰਾਕੇਸ਼ ਰੋਸ਼ਨ ਦਾ ਕਹਿਣਾ ਹੈ ਕਿ ਮੈਂ ਕ੍ਰਿਸ਼ ਚਾਰ ਦੇ ਨਿਰਦੇਸ਼ ਦੀ ਕਮਾਨ ਆਪਣੇ ਪੁੱਤਰ ਰਿਤਿਕ ਨੂੰ ਸੌਂਪ ਰਿਹਾ ਹਾਂ, ਜਿਸ ਨੇ ਇਸ ਲੜੀ ਵਿੱਚ ਸ਼ੁਰੂ ਤੋਂ ਲੈ ਕੇ ਮੇਰੇ ਨਾਲ ਕੰਮ ਕੀਤਾ ਹੈ, ਤਜਰਬਾ ਹਾਸਲ ਕੀਤਾ ਹੈ ਅਤੇ ਇਸ ਦੇ ਸੁਪਨੇ ਦੇਖੇ ਹਨ। ਰਿਤਿਕ ਕੋਲ ਅਗਲੇ ਦਹਾਕਿਆਂ ਤੱਕ ਦਰਸ਼ਕਾਂ ਲਈ ਕ੍ਰਿਸ਼ ਨੂੰ ਅੱਗੇ ਵਧਾਉਣ ਦਾ ਸਪਸ਼ਟ ਅਤੇ ਬਹੁਤ ਹੀ ਉਤਸ਼ਾਹ ਵਾਲਾ ਨਜ਼ਰੀਆ ਹੈ। ਮੈਨੂੰ ਉਸ ਨੂੰ ਅਜਿਹੀ ਫਿਲਮ ਦਾ ਨਿਰਦੇਸ਼ਕ ਬਣਦਿਆਂ ਦੇਖਣਾ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਜ਼ਿਕਰਯੋਗ ਹੈ ਕਿ ਸਾਲ ਦੋ ਹਜ਼ਾਰ ਤਿੰਨ ਵਿੱਚ ਕੋਈ ਮਿਲ ਗਿਆ ਫਿਲਮ ਰਿਲੀਜ਼ ਹੋਈ ਸੀ, ਜਿਸ ਦਾ ਅਗਲਾ ਭਾਗ ਸਾਲ ਦੋ ਹਜ਼ਾਰ ਛੇ ਵਿੱਚ ਕ੍ਰਿਸ਼ ਵਜੋਂ ਰਿਲੀਜ਼ ਕੀਤਾ ਗਿਆ ਸੀ। ਇਸ ਫਿਲਮ ਦੇ ਨਾਲ ਦੋ ਹਜ਼ਾਰ ਤੇਰਾਂ ਵਿੱਚ ਰਿਲੀਜ਼ ਹੋਏ ਤੀਸਰੇ ਭਾਗ ਨੂੰ ਕ੍ਰਿਸ਼ ਤਿੰਨ ਦਾ ਨਾਮ ਦਿੱਤਾ ਗਿਆ ਹੈ। ਇਹਨਾਂ ਫਿਲਮਾਂ ਨੇ ਬਾਕਸ ਆਫਿਸ ਤੇ ਚੰਗੀ ਕਮਾਈ ਕੀਤੀ ਸੀ। ਮੈਨੂੰ ਰਿਤਿਕ ਰੋਸ਼ਨ ਤੇ ਬਹੁਤ ਮਾਣ ਹੈ ਕਿ ਜੋ ਮੇਰੇ ਇਸ ਸ਼ਾਨਦਾਰ ਪ੍ਰੋਜੈਕਟ ਨੂੰ ਡਾਇਰੈਕਟ ਕਰ ਰਿਹਾ ਹੈ। ਰਿਤਿਕ ਰੋਸ਼ਨ ਜਿੱਥੇ ਵਧੀਆ ਕਲਾਕਾਰ ਹੈ, ਉੱਥੇ ਨਿਰਦੇਸ਼ਕ ਵੀ ਬਹੁਤ ਵਧੀਆ ਹੈ, ਕਿਉਂਕਿ ਮੇਰੇ ਨਾਲ ਉਹ ਬਹੁਤ ਸਾਰੇ ਪ੍ਰੋਜੈਕਟਾਂ ਨਾਲ ਅਸਿਸਟ ਕਰਦਾ ਰਿਹਾ ਹੈ। ਉਸ ਨੂੰ ਤਕਨੀਕੀ ਗਿਆਨ ਹੈ। ਰਿਤਿਕ ਮੇਰੇ ਨਾਲ ਰਾਈਟਿੰਗ ਟੇਬਲ ਤੇ ਵੀ ਸਾਥ ਦਿੰਦਾ ਰਿਹਾ ਹੈ। ਜਿੰਨੀਆਂ ਵੀ ਫਿਲਮਾਂ ਲਿਖੀਆਂ ਗਈਆਂ ਹਨ, ਉਹ ਹਮੇਸ਼ਾ ਰਾਈਟਿੰਗ ਵਿੱਚ ਬੈਠਦਾ ਰਿਹਾ ਹੈ। ਉਸ ਨੂੰ ਤਕਨੀਕੀ ਪੱਖਾਂ ਦਾ ਕਾਫੀ ਗਿਆਨ ਹੈ। ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਕਿ ਮੇਰਾ ਬੇਟਾ ਇਸ ਫਿਲਮ ਨੂੰ ਡਾਇਰੈਕਟ ਕਰੇਗਾ।
ਸ਼੍ਰੀ ਗੁਰੂ ਰਵਿਦਾਸ ਟੈਂਪਲ, ਯੂਬਾ ਸਿਟੀ, ਕੈਲੀਫੋਰਨੀਆ ਵਿਖੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਚੌਥਾ ਮਹਾਨ ਨਗਰ ਕੀਰਤਨ ਸੰਗਤਾਂ ਦੇ ਸਹਿਯੋਗ ਨਾਲ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਮਨਾਏ ਜਾ ਰਹੇ ਹਨ। ਪੰਜ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸ਼ਾਮੀ ਸਾਢੇ ਤਿੰਨ ਵਜੇ ਦੁਪਹਿਰ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਜਾਵੇਗੀ। ਸਮੂਹ ਗੁਰੂ ਪਿਆਰੀ ਸਾਧ ਸੰਗਤ ਵੱਲੋਂ ਆਰੰਭ ਸ਼੍ਰੀ ਅਖੰਡ ਪਾਠ ਸਾਹਿਬ ਮਿਤੀ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਆਰੰਭ ਕੀਤੇ ਜਾਣਗੇ, ਜਿਨ੍ਹਾਂ ਦੇ ਭੋਗ ਛੇ ਅਪ੍ਰੈਲ ਦਿਨ ਐਤਵਾਰ ਨੂੰ ਸਵੇਰੇ ਨੌਂ ਵਜੇ ਪਾਏ ਜਾਣਗੇ। ਉਪਰੰਤ ਗਿਆਰਾਂ ਵਜੇ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ।
ਹੋਰ ਜਾਣਕਾਰੀ ਲਈ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਅਰਵਿੰਦਰ ਸਿੰਘ ਨਾਲ five three zero seven zero nine seven eight two one ਜਾਂ ਮੁੱਖ ਸੇਵਾਦਾਰ ਸ਼ਿੰਗਾਰਾ ਸਿੰਘ ਰਲ ਨਾਲ five three zero seven one three one eight two three ਜਾਂ ਚੇਅਰਮੈਨ ਗੁਰਨਾਮ ਸਿੰਘ ਭੰਡਾਲ ਦੇ ਨਾਲ five three zero two one eight four four six eight ਤੇ ਸੰਪਰਕ ਕੀਤਾ ਜਾ ਸਕਦਾ ਹੈ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।